ਰੰਗ ਉੱਡਣ ਨਾ ਦੇਵੋ ਮੇਰੇ ਸੋਹਣੇ punjab ਦੇ, ਰੰਗ ਉੱਡਣ ਨਾ ਦੇਵੋ ਮੇਰੇ ਸੋਹਣੇ punjab ਦੇ। ਅਰਦਾਸਾਂ ਮਾਵਾਂ ਦੀਆਂ, ਇਹੋ ਅਰਦਾਸਾਂ ਪੁੱਤ ਜੀਣ punjab ਦੇ, ਰੰਗ ਉੱਡਣ ਨਾ ਦੇਵੋ ਮੇਰੇ ਸੋਹਣੇ punjab ਦੇ। ਨਸ਼ਿਆਂ ਨੇ ਖਾ ਲਿਆ ਰੰਗਲੇ।
ਮਿਊਜ਼ਿਕ ਦੀ ਜਰਨੀ ਜੇ ਆਪਾਂ ਗੱਲ ਕਰੀਏ, ਸਟਾਰਟ ਕਦੋਂ ਹੋਈ? ਜਦੋਂ ਪਹਿਲਾ ਕੋਈ ਜਿਹੜਾ ਪ੍ਰਾਈਜ਼ ਵਿਨ ਕੀਤਾ, ਉਹ ਕਦੋਂ ਕੀਤਾ ਤੁਸੀਂ?
ਜਿਹੜਾ ਗੱਲ ਕਰੀਏ ਕਿਸਮੇ ਕਿਤਨਾ ਦਮ ਦੀ, ਉਹ 'ਚ ਜਿਹੜੇ ਫਾਈਨਲ ਸੀ ਨਾ, ਉਹ 'ਚ ਜਿਹੜੇ ਆਡੀਸ਼ਨ ਸੀ ਉਹਦੇ 'ਚ ਤਾਂ 1000 2000 ਬੱਚੇ ਸੀ, ਪਰ ਜਿਹੜਾ ਫਾਈਨਲ ਸੀ ਨਾ ਉਹਨਾਂ 'ਚੋਂ 20 ਪਹੁੰਚੇ ਅਤੇ ਉਹਨਾਂ 'ਚੋਂ ਮੈਂ ਫਸਟ ਆਇਆ। ਅਤੇ ਇੰਟਰਨੈਸ਼ਨਲ ਜਿਹੜਾ ਹੋਇਆ ਨਵੀਆਂ ਕਲਮਾਂ ਨਵੀਂ ਉਡਾਨ, 130 ਬੱਚੇ ਆਏ ਸੀ ਅਤੇ ਉਹਨਾਂ 'ਚੋਂ ਮੈਂ ਫਸਟ ਆਇਆ। ਅਰਦਾਸਾਂ ਪੁੱਤ ਜੀਣ punjab ਦੇ, ਰੰਗ ਉੱਡਣ ਨਾ ਦੇਵੋ ਮੇਰੇ ਸੋਹਣੇ punjab ਦੇ। ਧਰਤੀ ਐ ਪਾਵਨ ਖਜ਼ਾਨਾ ਇਤਿਹਾਸ ਦਾ। ਮੇਰੇ ਮੰਮਾ ਜਿਹੜੇ ਹੈਗੇ ਨੇ ਉਹ ਵੀ ਟੋਪ 20 'ਚ, ਆਵਾਜ਼ punjab ਦੀ ਟੋਪ 20 ਕੰਟੈਸਟੈਂਟਸ ਵਿੱਚ ਹੈਗੇ ਨੇ। ਉਹਨਾਂ ਨੇ ਮੈਨੂੰ ਬੜਾ ਐਪਰੀਸ਼ੀਏਟ ਕੀਤਾ। ਅਤੇ ਬਹੁਤ ਸਾਰੇ ਜਿਵੇਂ ਸਿੰਗਰਸ ਹੈਗੇ ਜਿਵੇਂ ਐਵੇਂ ਦੇ ਗਾਣੇ ਬਣਾਉਂਦੇ ਆ, ਪਰ ਮੈਂ ਉਹਨਾਂ ਨੂੰ ਸਿਰਫ ਇੱਕ ਬੇਨਤੀ ਕਰਨਾ ਚਾਹੁੰਦਾ, ਪਲੀਜ਼ ਐਵੇਂ ਦੇ ਗਾਣੇ ਨਾ ਬਣਾਓ। ਆਪਣਾ ਜਿਹੜਾ punjab ਦਾ ਸਮਾਚਾਰ ਹੈਗਾ ਉਹ ਖਰਾਬ ਹੋ ਰਿਹਾ, ਸੱਭਿਆਚਾਰ ਖਤਮ ਹੋ ਰਿਹਾ। ਅਤੇ ਮੈਂ ਆਹੀ ਚਾਹੁੰਦਾ ਹਾਂ ਕਿ ਮੈਂ ਸਿੰਗਰ ਬਣਾ, ਪਰ ਜਿਵੇਂ ਨਾਲ ਦੀ ਨਾਲ ਕੀਰਤਨ ਵੀ ਕਰਾਂ। ਮਾਣ ਨਾਲ ਆਖੀਏ ਪੰਜਾਬੀਆਂ punjab ਦੇ, ਇਹੋ ਅਰਦਾਸਾਂ ਅਰਦਾਸਾਂ, ਇਹੋ ਅਰਦਾਸਾਂ ਪੁੱਤ। ਜਿਹੜਾ ਤੁਹਾਡੇ ਅੰਦਰ ਪੈਸ਼ਨ ਹੈਗਾ ਤੁਸੀਂ ਉਹ ਬਾਹਰ ਕੱਢੋ ਅਤੇ ਆਪਣੀ ਦੁਨੀਆ ਨੂੰ ਵਿਖਾਉਣ ਦਾ ਮੌਕਾ ਦਿਓ। ਮੇਰੇ ਸੋਹਣੇ punjab ਦੇ।
The city headlines ਦੇਖਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਦੋਸਤੋ, ਮਿਊਜ਼ਿਕ ਅਜਿਹੀ ਚੀਜ਼ ਹੈ ਜਿਹੜੀ ਹਰ ਕੋਈ ਸੁਣਨਾ ਪਸੰਦ ਕਰਦਾ ਹੈ, ਕਿਉਂਕਿ ਜਿਹੜੇ ਲੇਖਕ ਨੇ, ਜਿਹੜੇ ਲੇਖ ਲਿਖਦੇ ਨੇ, ਉਹਦੇ ਵਿੱਚ ਆਪਣੇ ਭਾਵ ਲਿਖਦੇ ਨੇ, ਦੁਨੀਆ ਦੀ ਸੱਚਾਈ ਲਿਖਦੇ ਨੇ। ਸੰਗੀਤਕਾਰ ਜਿਹੜਾ ਸੰਗੀਤ ਬਣਾਉਂਦੇ ਨੇ, ਉਹ ਐਸਾ ਬਣਾਉਂਦੇ ਨੇ ਕਿ ਰੂਹਾਨੀ ਜਿਹੜਾ ਸੰਗੀਤ ਬਣੇ ਤੇ ਜਿਹੜੇ ਲੋਕ ਸੁਣਨ ਉਹ ਮਿਊਜ਼ਿਕ ਨੂੰ ਫੀਲ ਕਰ ਸਕਣ। ਨਾਲ ਦੇ ਨਾਲ ਗਾਇਕੀ ਜਿਹੜੀ ਹੈ ਉਹ ਇਸ ਵਕਤ punjab ਦੇ ਵਿੱਚ ਵੱਧਦੀ ਫੁੱਲਦੀ ਨਜ਼ਰ ਆਉਂਦੀ ਹੈ। ਰੋਜ਼ ਕੋਈ ਨਾ ਕੋਈ ਸਿੰਗਰ ਜ਼ਰੂਰ ਨਿਕਲਦਾ ਹੈ ਸਾਡੇ ਦੇਸ਼ ਦੇ ਵਿੱਚੋਂ, ਸਾਡੇ punjab ਦੇ ਵਿੱਚੋਂ, ਜਿਹੜਾ ਸਾਡੇ ਸੂਬੇ ਦਾ ਮਾਣ ਬਣਦਾ ਹੈ। ਇਸ ਵਕਤ ਸਾਡੇ ਨਾਲ ਇੱਕ ਅਜਿਹੇ 12 ਸਾਲ ਦੀ ਉਮਰ ਦੇ ਕਲਾਕਾਰ ਮੌਜੂਦ ਨੇ, ਕਰਮਨ, ਜਿਨ੍ਹਾਂ ਨੇ ਇਸ ਉਮਰ ਦੇ ਵਿੱਚ ਇੰਟਰਨੈਸ਼ਨਲ ਪ੍ਰਾਈਜ਼ ਜਿੱਤ ਲਏ ਨੇ, ਸਟੇਟ ਪ੍ਰਾਈਜ਼ ਜਿੱਤ ਲਏ ਨੇ, ਕਈ ਰਿਐਲਿਟੀ ਸ਼ੋਅ ਵਿਨ ਕਰ ਚੁੱਕੇ ਨੇ ਤੇ ਬਿਨਾਂ ਕਿਸੇ ਤਾਲੀਮ ਦੇ ਹਾਰਮੋਨੀਅਮ ਪਲੇ ਕਰਦੇ ਨੇ, ਤਬਲਾ ਪਲੇ ਕਰਦੇ ਨੇ। ਅਜੂਬਾ ਵੀ ਕਹਿ ਸਕਦੇ ਹਾਂ। ਇਸ ਉਮਰ ਦੇ ਵਿੱਚ ਸਾਡੇ ਨਾਲ ਕਰਮਨ ਮੌਜੂਦ ਨੇ। ਅਮਨ, ਸਭ ਤੋਂ ਪਹਿਲਾਂ ਆਪਣੀ ਏਜ ਦੱਸੋ ਤੇ ਆਪਣਾ ਨਾਮ ਦੱਸੋ ਪੂਰਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅਤੇ ਮੇਰਾ ਨਾਮ ਕਰਮਨਪ੍ਰੀਤ ਸਿੰਘ ਕੰਬੋਜ ਹੈ ਅਤੇ ਮੇਰੀ ਉਮਰ 12 ਸਾਲ ਹੈ।
ਕਰਮਨ, 12 ਸਾਲ ਦੀ ਉਮਰ ਹੈ, ਇੰਨੇ ਪ੍ਰਾਈਜ਼ਸ ਦਾ ਢੇਰ ਲਾਤਾ ਤੁਸੀਂ ਹੁਣ, ਇੰਟਰਵਿਊਜ਼ ਵੀ ਤੁਹਾਡੇ ਇੰਨੇ ਹੋ ਗਏ ਆ, ਕਿਸ ਤਰ੍ਹਾਂ ਹੋ ਪਾਇਆ ਮਤਲਬ ਇੱਕੋ ਦਮ ਇੰਨਾ ਕੁਝ ਲੈਣਾ, ਇਸ ਅਚੀਵਮੈਂਟ ਇਸ ਏਜ ਦੇ ਵਿੱਚ?
ਬਸ ਇਹ ਤਾਂ ਸਿਰਫ ਵਾਹਿਗੁਰੂ ਦੀ ਮਿਹਰ ਦੇ ਨਾਲ ਆ।
ਬਿਲਕੁਲ, ਤੇ ਆਪਾਂ ਪਹਿਲਾਂ ਗੱਲਾਂ ਬਾਅਦ 'ਚ ਕਰਾਂਗੇ, ਚਲੋ ਪਹਿਲਾਂ ਸਟਾਰਟ ਕਰ ਦਿਓ, ਕੁਛ ਸੁਣਾ ਹੀ ਦਿਓ ਜਿਹੜੇ ਲੋਕ ਦੇਖਦੇ ਆ।
ਇਹ Song ਸੁਣਾਉਣ ਲੱਗਾ।
Song ਸੁਣਾਓ।
ਸਾਡੇ ਪਰਾਂ ਤੋਂ ਸਿੱਖੀ ਉੱਡਣਾ, ਨੀ ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ। ਸਾਡੇ ਪਰਾਂ ਤੋਂ ਸਿੱਖੀ ਉੱਡਣਾ, ਨੀ ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ। ਲੰਘਣ ਹਵਾਵਾਂ ਜਦੋਂ ਕੋਲ ਦੀ, ਮਹਿਕਾਂ ਬੇਵਫਾਈ ਦੀਆਂ ਆਉਂਦੀਆਂ। ਬੁੱਲ੍ਹਾਂ ਕੋਲੋਂ ਹਾਸੇ ਸਾਡੇ ਰੁੱਸ ਗਏ, ਰੰਗਲੀਆਂ ਰੁੱਤਾਂ ਨਹੀਂ ਉਹ ਪਾਉਂਦੀਆਂ। ਮਾਣ ਤੋੜ ਗਈ ਮਾਣ ਮੱਤੀਏ, ਨੀ ਸਾਡੀ ਜਿੰਦ ਦਾ ਮਜ਼ਾਕ ਉਡਾ ਕੇ। ਸਾਡੇ ਪਰਾਂ ਤੋਂ ਸਿੱਖੀ ਉੱਡਣਾ, ਨੀ ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ। ਸਾਡੇ ਪਰਾਂ ਤੋਂ ਸਿੱਖੀ ਉੱਡਣਾ, ਨੀ ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ।
ਹਰਮਨ, ਕਮਾਲ ਹੈ। ਮਤਲਬ ਪਹਿਲਾਂ ਦੱਸੋ, ਗੁਰੂ ਧਾਰਨਾ ਕੀਤੀ ਹੋਈ ਹੈ ਇਸ ਉਮਰ ਦੇ ਵਿੱਚ ਤੁਸੀਂ ਇੰਨਾ ਵਧੀਆ ਗਾ ਰਹੇ ਹੋ?
ਹਾਂਜੀ, ਮੈਨੂੰ ਅਜੇ ਸਿਰਫ 2 ਮੰਥਸ ਹੋਏ ਆ। ਇੱਥੇ ਪਰਮਜੀਤ ਸਾਵਲ ਹੈਗੇ ਅਤੇ ਪੁੰਨਿਆ ਆਰਟਸ ਉਹਨਾਂ ਦੀ ਅਕੈਡਮੀ ਹੈਗੀ, ਉਹਨਾਂ ਦਾ YouTube channel ਵੀ ਹੈਗਾ ਅਤੇ ਉਹਨਾਂ ਦੀ ਉਹ ਅਤੇ ਉਹਨਾਂ ਦੇ ਸਿਸਟਰ ਕਸ਼ਿਸ਼ ਕ੍ਰਿਸ਼ਨਾ ਕਿਸ਼ੋਰੀ, ਉਹਨਾਂ ਦਾ ਵੀ YouTube channel ਹੈਗਾ, ਉਹਨਾਂ ਤੋਂ ਮੈਂ ਸਿੱਖਦਾ।
ਪਰ ਲੇਕਿਨ ਹਾਰਮੋਨੀਅਮ ਜਿਹੜਾ ਪਲੇ ਕਰਨਾ, ਇਹ ਕੋਈ ਦਿਨਾਂ 'ਚ ਤੇ ਆ ਨਹੀਂ ਜਾਂਦਾ, ਸਾਲਾਂ ਦੀ ਤਪੱਸਿਆ ਹੁੰਦੀ ਹੈ, ਕਿਉਂਕਿ ਬਹੁਤ ਵੱਡੀ ਇਹਦੇ ਵਿੱਚ ਬਰੀਕੀਆਂ ਹੁੰਦੀਆਂ ਨੇ। ਗੱਲ ਕਰੀਏ ਤਬਲਾ, ਇਹਦੀ ਵੀ ਇੱਕ ਸਕਿੱਲ ਹੁੰਦੀ ਹੈ, ਬਹੁਤ ਸਮਾਂ ਲੱਗਦਾ ਹੈ। ਤੁਸੀਂ ਗਰਾਰੀਆਂ ਲੈ ਕੇ ਗਾ ਰਹੇ ਹੋ, ਕਈਆਂ ਦੀ ਸਾਰੀ ਸਾਰੀ ਉਮਰ ਨਿਕਲ ਜਾਂਦੀ ਹੈ ਲੇਕਿਨ ਇਹ ਚੀਜ਼ ਨਹੀਂ ਆਉਂਦੀ। ਇਹ ਕਿਸ ਤਰ੍ਹਾਂ ਮਤਲਬ ਆਈ ਕਿੱਦਾਂ ਗਲੇ ਦੇ ਵਿੱਚ ਤੇ ਕਦੋਂ ਰਿਅਲਾਈਜ਼ ਹੋਇਆ ਕਿ ਹਾਂ ਮੈਂ ਗਾ ਸਕਦਾ ਵਾਂ ਜਾਂ ਮੇਰੇ ਅੰਦਰ ਇਹ ਚੀਜ਼ ਹੈਗੀ ਹੈ?
ਜਿਹੜੀ ਗਰਾਰੀਆਂ ਉਹਦੀ ਗੱਲ ਕਰੀਏ ਤਾਂ ਮੇਰੇ ਬਾਏ ਗੋਡ ਹੈ, ਅਤੇ ਜਦੋਂ ਮੇਰੇ ਮੰਮਾ ਜਿਹੜੇ ਹੈਗੇ ਨੇ ਉਹ ਵੀ ਟੋਪ 20 'ਚ, ਆਵਾਜ਼ ਪੰਜਾਬ ਦੀ ਟੋਪ 20 ਕੰਟੈਸਟੈਂਟਸ ਵਿੱਚ ਹੈਗੇ ਨੇ। ਉਹਨਾਂ ਨੇ ਮੈਨੂੰ ਬੜਾ ਐਪਰੀਸ਼ੀਏਟ ਕੀਤਾ ਅਤੇ ਉਹਨਾਂ ਨੇ ਮੈਨੂੰ ਜਦੋਂ ਮੇਰਾ ਫਸਟ ਸ਼ਬਦ ਹੈਗਾ ਸੀ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਉਹਨੂੰ ਜਦੋਂ ਮੈਂ ਸੁਣਦਾ ਅਤੇ ਉਹਦੇ ਵਿੱਚ ਗਾਣੇ ਵੀ ਆਉਂਦੇ। ਸਭ ਤੋਂ ਪਹਿਲਾਂ ਤਾਂ ਮੈਂ ਸ਼ਬਦ ਹੀ ਕੀਤਾ, ਉਹਦੇ ਵਿੱਚ ਗਾਣੇ ਵੀ ਆ ਗਏ। ਸਭ ਤੋਂ ਪਹਿਲਾਂ ਗਾਣਾ ਹੈਗਾ ਸੀ, ਉਹ ਸ਼ਬਦ ਟਾਈਪ ਹੀ ਸੀ, ਗੋਬਿੰਦ ਦੇ ਲਾਲ ਸੂਬਿਆ ਸਮਝੀ ਨਾ ਡਰ ਜਾਣਗੇ, ਗੋਬਿੰਦ ਦੇ ਲਾਲ ਸੂਬਿਆ। ਉਹਨੂੰ ਫਿਰ ਜਦੋਂ ਮੈਂ ਸਰਚ ਕੀਤਾ, ਹੌਲੀ ਹੌਲੀ ਸੌਂਗਸ ਵੀ ਆਏ, ਸਭ ਕੁਛ ਆਇਆ।
ਤੇ ਉਹ ਮਤਲਬ ਮੰਮਾ ਕੋਲੋਂ ਆ ਗਏ ਜੈਨੇਟਿਕਲੀ।
ਹਾਂਜੀ।
ਤੇ ਮਿਊਜ਼ਿਕ ਦੀ ਜਰਨੀ ਜੇ ਆਪਾਂ ਗੱਲ ਕਰੀਏ, ਸਟਾਰਟ ਕਦੋਂ ਹੋਈ? ਜਦੋਂ ਪਹਿਲਾ ਕੋਈ ਜਿਹੜਾ ਪ੍ਰਾਈਜ਼ ਵਿਨ ਕੀਤਾ, ਉਹ ਕਦੋਂ ਕੀਤਾ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਅਤੀ ਧੰਨਵਾਦੀ ਹਾਂ ਆਪਣੇ ਜਿਹੜੇ ਹੈਗੇ ਆ ਮੇਰੇ ਫੈਮਿਲੀ ਅਤੇ ਮੇਰੇ ਸਕੂਲ ਵਿੱਚ ਮੈਮ ਹੈਗੇ ਪਰਮਜੀਤ ਕੌਰ ਜੈਸਵਾਲ, ਅਤੇ ਉਹਨਾਂ ਨੇ ਮੈਨੂੰ ਸਭ ਤੋਂ ਪਹਿਲਾਂ ਜਿਹੜੀ ਮੇਰੀ ਫਸਟ ਟਰੋਫੀ ਹੈਗੀ ਕਿਸਮੇ ਕਿਤਨਾ ਦਮ ਦੀ, ਉਹਨਾਂ ਨੇ ਮੈਨੂੰ ਪੋਸਟਰ ਦਿੱਤੇ ਸੀ ਕਿ ਤੂੰ ਆਹ ਕਰ ਸਕਦਾ ਅਤੇ ਇਹਨੂੰ ਕਰ। ਉਦੋਂ ਦਾ ਫਿਰ ਉਹਨੂੰ ਮੈਂ ਵਿਨ ਕੀਤਾ ਅਤੇ ਹੋਰ ਹੀ ਉਹਨਾਂ ਨੇ ਮੈਨੂੰ ਇੰਟਰਨੈਸ਼ਨਲ ਲੈਵਲ 'ਤੇ ਜਿਹੜਾ ਕੰਪੀਟੀਸ਼ਨ ਦੱਸਿਆ ਅਤੇ ਫਿਰ ਮੈਂ ਇਹਨੂੰ ਵੀ ਵਿਨ ਕੀਤਾ।
ਅੱਛਾ, ਮਤਲਬ ਸਟਾਰਟਿੰਗ ਹੀ ਆਪਣੀ ਰਿਐਲਿਟੀ ਸ਼ੋਅ ਵਿਨ ਕਰਕੇ ਹੋਈ ਹੈ।
ਹਾਂਜੀ।
ਪਹਿਲਾਂ ਕੋਈ ਨਾਰਮਲ ਕੋਈ ਕਿਤੇ ਕੰਪੀਟੀਸ਼ਨ ਨਹੀਂ ਲੜਿਆ, ਸਿੱਧਾ ਰਿਐਲਿਟੀ ਸ਼ੋਅ ਦੇ ਵਿੱਚ ਹੀ। ਹੋਰ ਵੀ ਬੱਚੇ ਕਾਫੀ ਆਏ ਹੋਣਗੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਡੀਸ਼ਨਸ ਹੁੰਦੇ ਆ, ਤੇ ਕਿੰਨੇ ਬੱਚਿਆਂ ਨੂੰ ਮਤਲਬ ਫਾਈਨਲ ਦੇ ਵਿੱਚ ਖੜਾਇਆ ਤੁਸੀਂ?
ਹਾਂਜੀ। ਜਿਹੜਾ ਗੱਲ ਕਰੀਏ ਕਿਸਮੇ ਕਿਤਨਾ ਦਮ ਦੀ, ਉਹ 'ਚ ਜਿਹੜੇ ਫਾਈਨਲ ਸੀ ਨਾ, ਉਹ 'ਚ ਜਿਹੜੇ ਅਡੀਸ਼ਨ ਸੀ ਉਹਦੇ 'ਚ ਤਾਂ 1000 2000 ਬੱਚੇ ਸੀ, ਪਰ ਜਿਹੜਾ ਫਾਈਨਲ ਸੀ ਨਾ ਉਹਨਾਂ 'ਚੋਂ 20 ਪਹੁੰਚੇ ਅਤੇ ਉਹਨਾਂ 'ਚੋਂ ਮੈਂ ਫਸਟ ਆਇਆ। ਅਤੇ ਇੰਟਰਨੈਸ਼ਨਲ ਜਿਹੜਾ ਹੋਇਆ ਨਵੀਆਂ ਕਲਮਾਂ ਨਵੀਂ ਉਡਾਨ, ਇਹ 'ਚੋਂ ਆਪਣਾ 130 ਬੱਚੇ ਆਏ ਸੀ ਅਤੇ ਉਹਨਾਂ 'ਚੋਂ ਮੈਂ ਫਸਟ ਆਇਆ।
ਤੇ ਲਿਖਦੇ ਵੀ ਹੋ ਤੁਸੀਂ? ਕਿਉਂਕਿ ਗਾਣ ਦਾ ਤਾਂ ਤੁਹਾਡੇ ਸਕਿੱਲ ਦੇਖ ਲਿਆ, ਲਿਖਦੇ ਹੋ?
ਹਾਂਜੀ।
ਕੁਛ ਲਿਖਿਆ ਹੈ ਤੱਕ ਜਿਹੜਾ ਸੁਣਾ ਸਕੋ?
ਹਾਂਜੀ। ਹਾਂਜੀ।
ਬਿਲਕੁਲ ਸੁਣਾਓ।
Song ਹੈ punjab ਉੱਤੇ।
ਹੂੰ, ਅੱਛਾ।
ਇੱਕ ਤੇਰਾ ਰੰਗ ਸੂਹਾ, ਦੂਜਾ ਕੌਮ ਸ਼ਹਿਰਾਂ ਦੀ, ਤੀਜਾ ਵਿਰਸਾ ਅਮੀਰ ਸਾਡਾ, ਤੇ ਚੌਥਾ ਨਜ਼ਰ ਹੈ ਮੇਰਾਂ ਦੀ। ਰੰਗ ਉੱਡਣ ਨਾ ਦੇਵੋ ਮੇਰੇ ਸੋਹਣੇ punjab ਦੇ, ਰੰਗ ਉੱਡਣ ਨਾ ਦੇਵੋ ਮੇਰੇ ਸੋਹਣੇ punjab ਦੇ। ਅਰਦਾਸਾਂ ਮਾਵਾਂ ਦੀਆਂ, ਇਹੋ ਅਰਦਾਸਾਂ ਪੁੱਤ ਜੀਣ punjab ਦੇ, ਰੰਗ ਉੱਡਣ ਨਾ ਦੇਵੋ ਮੇਰੇ ਸੋਹਣੇ punjab ਦੇ। ਨਸ਼ਿਆਂ ਨੇ ਖਾ ਲਿਆ ਰੰਗਲੇ punjab ਨੂੰ, ਲੱਗੀ ਏ ਨਜ਼ਰ punjab ਦੇ punjab ਨੂੰ। ਸੁਰ ਨਾ ਭੁਲਾਇਓ ਕਦੇ, ਵੇਖ ਲੋ ਰਬਾਬ ਦੇ। ਇਹੋ ਅਰਦਾਸਾਂ ਅਰਦਾਸਾਂ, ਇਹੋ ਅਰਦਾਸਾਂ ਪੁੱਤ ਜੀਣ punjab ਦੇ, ਰੰਗ ਉੱਡਣ ਨਾ ਦੇਵੋ ਮੇਰੇ ਸੋਹਣੇ punjab ਦੇ। ਧਰਤੀ ਐ ਪਾਵਨ ਖਜ਼ਾਨਾ ਇਤਿਹਾਸ ਦਾ, ਤੇਰੇ ਤੋਂ ਨਾ ਵੱਧ ਮੁੱਲ ਮੇਰੇ ਸਵਾਸ ਦਾ। ਧਰਤੀ ਧਰਤੀ ਪਾਣਾ ਖਜ਼ਾਨਾ ਇਤਿਹਾਸ ਦਾ, ਤੇਰੇ ਤੋਂ ਨਾ ਵੱਧ ਮੁੱਲ ਮੇਰੇ ਸਵਾਸ ਦਾ। ਮਾਣ ਨਾਲ ਆਖੀਏ ਪੰਜਾਬੀਆਂ ਪੰਜਾਬ ਦੇ, ਇਹ ਹੋਰ ਦਾ ਸਾਰ ਦਾ ਸਾਂ, ਇਹ ਹੋਰ ਦਾ ਸਾਂ ਪੁੱਤ ਜੀਣ ਪੰਜਾਬ ਦੇ। ਰੰਗ ਉੱਡਣ ਨਾ ਦੇਵੋ ਮੇਰੇ ਸੋਹਣੇ ਪੰਜਾਬ ਦੇ। ਧੰਨਵਾਦ।
12 ਸਾਲ ਦੀ ਉਮਰ ਦੇ ਵਿੱਚ ਇਮੈਜਿਨ ਕਰਨਾ ਆਪਣੇ ਪੰਜਾਬ ਨੂੰ ਕਿ ਕੀ ਉਸ ਵਕਤ ਹਾਲਾਤ ਨੇ ਪੰਜਾਬ ਦੇ ਨਸ਼ੇ ਨੂੰ ਲੈ ਕੇ ਜਾਂ ਪੰਜਾਬਾਂ ਦੀ ਧਰਤੀ ਹੈ, ਇਹ ਚੀਜ਼ਾਂ ਕਿੱਥੋਂ ਮਤਲਬ ਇਸ ਉਮਰ ਦੇ ਵਿੱਚ ਸਿੱਖ ਲਈਆਂ, ਕਿ ਨੌਲੇਜ ਕਿੱਥੋਂ ਲਿੱਤੀ ਇੰਨੀ ਵੱਡੀ?
ਮੈਂ ਵੈਸੇ ਤਾਂ ਜਿਵੇਂ ਮੈਂ ਲਗਾਤਾਰ ਜਿਵੇਂ ਨਿਊਜ਼ ਵੇਖਦਾ, ਉਹਦੇ 'ਚ ਵੀ ਮੈਂ ਵੇਖਦਾ ਨਸ਼ਿਆਂ ਨਾਲ ਬਹੁਤ ਜ਼ਿਆਦਾ ਲੋਕ ਮਰਦੇ ਆ ਅਤੇ ਉਹ ਸਿਰਫ ਨਸ਼ਾ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਹੈਗਾ ਪੰਜਾਬ ਵਿੱਚ। ਅਤੇ ਆਪਾਂ ਕਿਉਂ ਨਾ ਮੈਂ ਇੱਕ ਗਾਣਾ ਲਿਖਾਂ ਪੰਜਾਬ 'ਤੇ, ਇੱਥੋਂ ਮੈਨੂੰ ਇੱਕ ਇੰਸਪੀਰੇਸ਼ਨ ਮਿਲੀ।
ਪਰ ਕਾਫੀਏ ਮਿਲਾਉਣੇ, ਪਰ ਅੱਜ ਕੱਲ੍ਹ ਦੇ ਕਲਾਕਾਰ ਤੁਸੀਂ ਵੀ ਦੇਖਦੇ ਹੋਵੋਗੇ, ਸ਼ਰਾਬਾਂ ਵਾਲੇ ਗਾਣੇ ਆਉਂਦੇ ਆ ਨਾ, ਰੈਪ ਦੇਖਦੇ ਹੋ, ਉਹਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਹੀ ਆਉਂਦੀਆਂ ਨੇ। ਲੱਗਦਾ ਨਹੀਂ ਉਹ ਸਿੰਗਰਸ ਨੂੰ ਵੀ ਸਮਝ ਚਾਹੀਦੀ ਹੈ ਕਿ ਅਜਿਹੀਆਂ ਚੀਜ਼ਾਂ ਨਾ ਗਾਈਆਂ ਜਾਣ? ਜੇ ਤੁਸੀਂ ਇੱਕ ਮੈਸੇਜ ਦੇ ਰਹੇ ਹੋ ਕਿ ਨਸ਼ੇ ਨੂੰ ਪ੍ਰਮੋਟ ਨਹੀਂ ਕਰਨਾ ਚਾਹੀਦਾ, ਤੇ ਦੂਸਰੇ ਪਾਸੇ ਜਿਹੜੇ ਵੱਡੇ ਸਿੰਗਰਸ ਨੇ, ਜਿਹੜੇ ਐਸਟੈਬਲਿਸ਼ ਹੋ ਚੁੱਕੇ ਇੰਡਸਟਰੀ ਦੇ ਵਿੱਚ, ਉਹਨਾਂ ਨੂੰ ਵੀ ਸਮਝ ਚਾਹੀਦੀ ਹੈ ਕਿ ਅਜਿਹੀਆਂ ਚੀਜ਼ਾਂ ਨਾ ਪ੍ਰਮੋਟ ਕੀਤੀਆਂ ਜਾਣ।
ਹਾਂਜੀ ਜ਼ਰੂਰ। ਕਿ ਜਿਹੜੇ ਐਗਜ਼ਾਮਪਲ ਜਿਵੇਂ ਬਹੁਤ ਸਾਰੇ ਜਿਵੇਂ ਸਿੰਗਰਸ ਹੈਗੇ, ਜਿਵੇਂ ਐਵੇਂ ਦੇ ਗਾਣੇ ਬਣਾਉਂਦੇ ਆ, ਪਰ ਮੈਂ ਉਹਨਾਂ ਨੂੰ ਸਿਰਫ ਇੱਕ ਬੇਨਤੀ ਕਰਨਾ ਚਾਹੁੰਦਾ, ਪਲੀਜ਼ ਐਵੇਂ ਦੇ ਗਾਣੇ ਨਾ ਬਣਾਓ। ਆਪਣਾ ਜਿਹੜਾ ਪੰਜਾਬ ਦਾ ਸਮਾਚਾਰ ਹੈਗਾ ਉਹ ਖਰਾਬ ਹੋ ਰਿਹਾ, ਸੱਭਿਆਚਾਰ ਖਤਮ ਹੋ ਰਿਹਾ ਅਤੇ ਦੇਸ਼ ਖਤਮ ਹੋ ਰਿਹਾ।
ਬਿਲਕੁਲ। ਕਿਉਂਕਿ ਯੰਗਸਟਰਸ ਆਪਾਂ ਦੇਖਦੇ ਹਾਂ, ਤੁਸੀਂ ਹਜੇ ਆਪਣੇ ਘਰ ਬੈਠੇ ਹੋ, ਲੇਕਿਨ ਜਦੋਂ ਇੱਕ ਏਜ ਆਉਂਦੀ ਹੈ 18, 19, 20 ਦੀ, ਉਦੋਂ ਯੂਥ ਨੂੰ ਹੁੰਦਾ ਕਿ ਫੋਰਨ ਚੱਲ ਜਾਈਏ, ਉੱਥੇ ਲੱਖਾਂ ਰੁਪਏ ਲਗਾ ਕੇ ਚਲੇ ਜਾਣਾ, ਲੇਕਿਨ ਇੱਥੇ ਆਪਣੀ ਸਕਿੱਲ ਨੂੰ ਡਿਵੈਲਪ ਨਹੀਂ ਕਰਦੇ, ਨਾ ਹੀ ਕੰਮ ਕਰਨਾ ਪਸੰਦ ਕਰਦੇ ਆ। ਲੱਗਦਾ ਨਹੀਂ ਉਹ ਚੀਜ਼ਾਂ ਦੇ ਉੱਪਰ ਵੀ ਹੁਣ ਪਰਹੇਜ਼ ਹੋਣਾ ਚਾਹੀਦਾ ਕਿ ਅਸੀਂ ਆਪਣੇ ਘਰ 'ਚ ਰਹੀਏ ਤੇ ਆਪਣੇ ਦੇਸ਼ ਨੂੰ ਵਧੀਆ ਬਣਾ ਲਈਏ?
ਹਾਂਜੀ ਜ਼ਰੂਰ, ਕਿਉਂਕਿ ਜਿਹੜੀ ਪੰਜ ਆਬ ਦੀ ਧਰਤੀ ਹੈ ਉਹ ਪੰਜਾਬ ਹੈ ਅਤੇ ਜਿਹੜਾ ਆਪਣਾ ਦੇਸ਼ ਜਿਹੜਾ ਨਸ਼ਿਆਂ ਨਾਲ ਖਤਮ ਹੋ ਰਿਹਾ, ਉਹ ਜਿਹੜਾ ਭਾਰਤ ਦੇਸ਼ ਹੈ ਨਾ, ਆਪਾਂ ਨੂੰ ਉੱਥੇ ਹੀ ਰਹਿਣਾ ਚਾਹੀਦਾ ਹੈ। ਅਤੇ ਮਤਲਬ ਮੈਂ ਆਹੀ ਕਹਿਣਾ ਹਾਂ ਕਿ ਪਲੀਜ਼ ਤੁਸੀਂ ਨਸ਼ਾ ਨਾ ਕਰੋ ਅਤੇ ਆਪਣਾ ਜਿਹੜੇ ਇੱਥੇ ਰਹਿ ਕੇ ਅਤੇ ਇਹੋ ਜਿਹੇ ਜਿਹੜੇ ਸੰਗੀਤ ਆ ਉਹਨਾਂ ਨੂੰ ਪਸੰਦ ਕਰੋ, ਉਹਨਾਂ ਦੇ ਜਿਹੜੇ ਲਿਰਿਕਸ ਆ ਉਹਨਾਂ ਨੂੰ ਧਿਆਰੋ।
ਕਰਮਨ, ਵਿਜ਼ਨ ਕੀ ਹੈ ਅੱਗੇ ਦੀ? ਮਿਊਜ਼ਿਕ ਤੇ ਤੁਸੀਂ ਚਲੋ ਸਿੱਖ ਰਹੇ ਹੋ, ਨਾਲ ਨਾਲ ਇੰਨਾ ਵਧੀਆ ਹਜੇ ਤੇ ਉਹ ਗਾਣਾ ਸ਼ੁਰੂ ਕਰ ਦਿੱਤਾ, ਕਈ ਪ੍ਰਾਈਜ਼ ਜਿੱਤ ਲਏ ਇਸ ਉਮਰ ਦੇ ਵਿੱਚ, ਕਈ ਇੰਟਰਵਿਊਜ਼ ਹੋ ਗਈਆਂ, ਅੱਗੇ ਦੀ ਵਿਜ਼ਨ ਕੀ ਹੈ? ਹੁਣ ਸਿੰਗਰ ਹੀ ਬਣਨਾ ਹੈ, ਕਨਸਰਟ ਕਰਨੇ ਜਾਂ ਡਿਵੋਸ਼ਨਲ Song ਕਰਨੇ, ਸੂਫੀ ਪ੍ਰੋਗਰਾਮਸ ਕਰਨੇ ਨੇ, ਕਰਨਾ ਕੀ ਹੈ ਅੱਗੇ?
ਮੈਂ ਤਾਂ ਚਾਹੁੰਦਾ ਹਾਂ ਕਿ ਪਹਿਲਾਂ ਵਾਹਿਗੁਰੂ ਦੀ ਮਰਜ਼ੀ, ਮੈਨੂੰ ਜੋ ਵੀ ਬਣਾ ਦੇਣ, ਪਰ ਜਿਹੜਾ ਮੇਰਾ ਏਮ ਹੈ, ਜਿਹੜਾ ਮੇਰਾ ਪੈਸ਼ਨ ਹੈ ਅਤੇ ਜਿਹੜੀ ਮੇਰੀ ਹੋਬੀ ਹੈ, ਉਹ ਹੈਗੀ ਸਿੰਗਿੰਗ। ਅਤੇ ਮੈਂ ਆਹੀ ਚਾਹੁੰਦਾ ਹਾਂ ਕਿ ਮੈਂ ਸਿੰਗਰ ਬਣਾ, ਪਰ ਆਲ ਓਵਰ ਵਰਲਡ 'ਚ ਸਿੰਗਰ ਬਣਾ, ਪਰ ਜਿਵੇਂ ਨਾਲ ਦੀ ਨਾਲ ਕੀਰਤਨ ਵੀ ਕਰਾਂ।
ਗੁਰਬਾਣੀ ਦੇ ਨਾਲ ਜੁੜੇ ਰਹਿਣਾ, ਧਰਮ ਦੇ ਨਾਲ ਜੁੜੇ ਰਹਿਣਾ।
ਹਾਂਜੀ, ਹਾਂਜੀ।
ਤੇ ਬਿਲਕੁਲ ਹੁਣ ਜਿਹੜੇ ਸਿੰਗਰਸ ਦੇਖਦੇ ਹੋ ਤੁਸੀਂ, ਉਹਨਾਂ ਦੇ ਵਿੱਚੋਂ ਕੋਈ ਆਪਣਾ ਕੋਈ ਦੇਖਿਆ ਰੋਲ ਮਾਡਲ ਕਿ ਯਾਰ ਇਹਦੇ ਵਰਗਾ ਬਣਨਾ ਜਾਂ ਇਹ ਵਧੀਆ ਗਾਉਂਦਾ ਜਾਂ ਇਹਦੀ ਜਿਹੜੇ ਲਿਰਿਕਸ ਜਿਹੜੇ ਚੂਜ਼ ਕਰਦੇ ਨੇ ਗਾਣਿਆਂ ਦੇ ਵਿੱਚ ਇਹ ਵਧੀਆ ਹੁੰਦੇ ਆ, ਕੋਈ ਇੱਦਾਂ ਦਾ ਸਿੰਗਰ ਹੈਗਾ?
ਹਾਂਜੀ, ਸਭ ਤੋਂ ਪਹਿਲਾਂ ਮੇਰੇ ਜਿਹੜੇ ਫੇਵਰੇਟ ਸਿੰਗਰ ਹੈਗੇ ਉਹ ਨੇ ਬੀਰ ਸਿੰਘ, ਅਤੇ ਉਹਨਾਂ ਨੇ ਵੀ ਬੜੇ ਸ਼ਬਦ ਕੀਤੇ।
ਹੂੰ
ਦਿਲਜੀਤ ਦੋਸਾਂਝ ਦਾ ਜਿਹੜਾ ਮੈਂ ਤੁਹਾਨੂੰ ਦੱਸਦਾ ਪਿਆ ਸੀ, ਗੋਬਿੰਦ ਦੇ ਲਾਲ ਸੂਬਿਆ, ਉਹਨਾਂ ਨੇ ਵੀ ਐਵੇਂ ਦੇ ਬੜੇ ਆਰ ਨਾਨਕ ਪਾਰ ਨਾਨਕ, ਦਿਲਜੀਤ ਦੋਸਾਂਝ ਨੇ ਵੀ ਜਿਵੇਂ ਉਹ ਹੈਗੇ ਨਾ, ਬਸ ਮੈਂ ਉਵੇਂ ਦਾ ਬਣਨਾ ਚਾਹੁੰਦਾ, ਮਤਲਬ ਗੁਰਬਾਣੀ ਦੇ ਨਾਲ ਵੀ ਜੁੜਿਆ ਰਵਾਂ, ਰੱਬ ਦੇ ਨਾਲ ਵੀ ਜੁੜਿਆ ਰਵਾਂ ਅਤੇ ਸੰਗੀਤ ਦੇ ਨਾਲ ਵੀ।
ਹੂੰ ਜਿਹੜੇ ਸਿੰਗਰਸ ਤੁਸੀਂ ਫੋਲੋ ਕਰਦੇ ਹੋ, ਤੁਸੀਂ ਗੱਲ ਕੀਤੀ ਜਿਹੜੇ ਵੀ ਸਿੰਗਰਸ ਦੀ, ਉਹ ਅੱਜ ਬਹੁਤ ਨਾਮ ਬਣ ਗਿਆ ਹਨਾ।
ਵੀਰ ਸਿੰਘ,
ਕਈ ਸਿੰਗਰਸ ਹੋਰ ਨੇ, ਤੁਸੀਂ ਇਸ ਤੋਂ ਪਹਿਲਾਂ ਜ਼ਿਕਰ ਕੀਤਾ ਸੀਗਾ ਦਿਲਜੀਤ ਦੋਸਾਂਝ।
ਦਿਲਜੀਤ ਦੋਸਾਂਝ।
ਅੱਜ ਇੱਦਾਂ ਦੇ ਕਨਸਰਟ ਆ ਕਿ ਜਦੋਂ ਐਲਾਨ ਹੋ ਜਾਂਦਾ ਕਿ ਕਨਸਰਟ ਕਰਨਾ ਤੇ ਟਿਕਟਸ ਬਲੈਕ ਹੁੰਦੀਆਂ ਨੇ, ਟਿਕਟਸ ਨਹੀਂ ਮਿਲਦੀਆਂ ਉਹਨਾਂ ਦੇ ਕਨਸਰਟ ਦੀਆਂ, ਬਹੁਤ ਵੱਡੇ ਵੱਡੇ ਚਾਰਜ ਲੈਂਦੇ ਨੇ ਉਹ ਸ਼ੋਅ ਕਰਨ ਦੇ।
ਹਾਂਜੀ।
ਮਨ ਦੇ ਵਿੱਚ ਕੋਈ ਵਿਜ਼ਨ ਰੱਖੀ ਹੈ ਕਿ ਮੈਂ ਵੀ ਇੰਨੇ ਲੱਖ ਰੁਪਏ ਪੇਮੈਂਟ ਲੈਣੀ ਹੈ?
ਨਹੀਂ, ਮੈਂ ਤਾਂ ਬਸ ਆਹੀ ਚਾਹੁੰਦਾ ਪਹਿਲਾਂ ਬਾਬਾ ਜੀ ਮੈਨੂੰ ਆਪਣਾ ਸਿੰਗਰ ਬਣਾ ਦੇਣ, ਫਿਰ ਫਿਊਚਰ 'ਚ ਵੇਖਾਂਗੇ।
ਕਿਹੜੀ ਕਲਾਸ 'ਚੋਂ ਵੈਸੇ ਇਸ ਵਕਤ?
ਮੈਂ 7th 'ਚ।
7 ਦੇ ਵਿੱਚੋਂ। ਤੇ ਸਕੂਲ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ? ਜਿਹੜੇ ਟੀਚਰਸ ਨੇ ਕਰਦੇ ਨੇ ਕੋਆਪਰੇਟ ਕਰਦੇ ਨੇ, ਕਹਿੰਦੇ ਨੇ ਐਪਰੀਸ਼ੀਏਟ ਕਰਦੇ ਨੇ ਬੱਚੇ ਜਿਹੜੇ ਹੋਰ ਵੀ ਨਾਲ ਨੇ?
ਹਾਂਜੀ, ਜ਼ਰੂਰ।
ਕਰਦੇ ਨੇ। ਫੈਮਿਲੀ ਵੱਲੋਂ ਵੀ ਸਪੋਰਟ ਪੂਰਾ ਹੈ?
ਹਾਂਜੀ, ਪੂਰੀ। ਕੋਈ ਮੈਨੂੰ ਫਾਈਨੈਂਸ਼ੀਅਲੀ ਪ੍ਰੋਬਲਮ ਨਹੀਂ ਹੈਗੀ, ਮੇਰੀ ਫੈਮਿਲੀ ਮੈਨੂੰ ਪੂਰਾ ਸਪੋਰਟ ਕਰਦੀ ਹੈ।
ਸਟੱਡੀ ਦੇ ਨਾਲ ਨਾਲ ਫਿਰ ਮੈਨੇਜ ਕਿੱਦਾਂ ਕਰਦੇ ਹੋ? ਸਵੇਰੇ ਸਕੂਲ ਵੀ ਜਾਣਾ ਹੁੰਦਾ ਹੋਊਗਾ, ਇਹ ਉਮਰ ਹੁੰਦੀ ਬੱਚੇ ਟਿਊਸ਼ਨਸ ਵੀ ਜਾਂਦੇ ਆ।
ਹਾਂਜੀ, ਐਕਚੁਅਲੀ ਜਦੋਂ ਮੈਂ 3 ਵਜੇ ਘਰ ਆਉਂਦਾ, 3 ਤੋਂ ਸਿੱਧੇ ਮੈਂ 5 ਮਿੰਟ 'ਚ ਰੋਟੀ ਖਾ ਕੇ ਫਿਰ 3 ਤੋਂ 4 ਮੈਂ ਮੈਥਸ ਦੀ ਟਿਊਸ਼ਨ ਜਾਂਦਾ ਓਨਲੀ, ਅਤੇ ਫਿਰ 4 ਤੋਂ ਜਿਹੜਾ ਹੈਗਾ 7-8 ਵਜੇ ਤੱਕ ਜਾਂ ਛੇ ਕਦੀ ਕਲਾਸ ਮਿਊਜ਼ਿਕ ਕਲਾਸ 'ਚ ਜਾਂਦਾ।
ਸਾਰਾ ਕੁਝ ਮੈਨੇਜ ਹੋਣਾ ਹੀ।
ਹਾਂਜੀ, ਟਾਈਮ ਕਿਉਂਕਿ ਮਿਊਜ਼ਿਕ ਕਲਾਸ 'ਚ ਟਾਈਮ ਬਹੁਤ ਲੱਗ ਜਾਂਦਾ ਇਸ ਲਈ।
ਰਿਆਜ਼ ਵੀ ਫਿਰ ਸਵੇਰੇ ਉੱਠ ਕੇ ਕਰਦੇ ਹੋ?
ਹਾਂਜੀ, ਸਵੇਰੇ 6 ਵਜੇ ਤੋਂ ਲੈ ਕੇ 8:30 ਵਜੇ ਤੱਕ।
ਜਿਹੜੀ ਤੁਹਾਡੀ ਏਜ ਦੇ ਹੋਰ ਬੱਚੇ ਦੇਖ ਰਹੇ ਆ ਜਾਂ ਉਹ ਲੋਕ ਦੇਖ ਰਹੇ ਆ ਜਿਹੜੇ ਮਿਊਜ਼ਿਕ ਸਿੱਖਣਾ ਚਾਹੁੰਦੇ, ਸਿੰਗਰ ਬਣਨਾ ਚਾਹੁੰਦੇ ਆ, ਤੇ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਿਹੜਾ ਦਿਲ ਦੇ ਵਿੱਚ ਹੋਵੇ ਕਿ ਤੁਸੀਂ ਵੀ ਇਹ ਚੀਜ਼ ਕਰੋ, ਜਾਂ ਜਿਸ ਤਰ੍ਹਾਂ ਮੈਂ ਆਪਣੇ ਪੈਸ਼ਨ ਨੂੰ ਸਮਝਿਆ, ਆਪਣੇ ਇੱਕ ਪ੍ਰੋਫੈਸ਼ਨ ਨੂੰ ਸਮਝਿਆ ਕਿ ਮੈਂ ਇਹ ਕੰਮ ਕਰਨਾ?
ਹਾਂਜੀ। ਮੈਂ ਸਭ ਤੋਂ ਪਹਿਲਾਂ ਇੱਕ ਆਪਣੇ ਜਿਹੜੇ ਆਪਾਂ ਨੂੰ ਵੇਖ ਰਹੇ ਨੇ, ਜਿਹੜੇ ਦਰਸ਼ਕ ਆ, ਜਿਹੜੇ ਉਹਨਾਂ ਦੇ ਪੇਰੈਂਟਸ ਆ, ਉਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਜੋ ਵੀ ਤੁਹਾਡੇ ਚਿਲਡਰਨ ਹੈਗੇ ਆ, ਉਹਨਾਂ ਨੂੰ, ਜਿਹੜੇ ਤੁਹਾਡੇ ਕਿਡਸ ਹੈਗੇ, ਉਹਨਾਂ ਨੂੰ ਜਿਹੜਾ ਉਹਨਾਂ 'ਚ ਪੈਸ਼ਨ ਆ, ਉਹਨਾਂ ਨੂੰ ਕੋਈ ਫਾਈਨੈਂਸ਼ੀਅਲੀ ਮਤਲਬ ਪ੍ਰੋਬਲਮ ਨਾ ਦਿਓ ਅਤੇ ਉਹਨਾਂ ਨੂੰ ਪੂਰਾ ਸਪੋਰਟ ਕਰੋ। ਅਤੇ ਮੈਂ ਸਾਰਿਆਂ ਨੂੰ ਅਤੇ ਮੈਂ ਸਾਰੇ ਬੱਚਿਆਂ ਨੂੰ ਵੀ ਆਹੀ ਕਹਿਣਾ ਚਾਹੁੰਦਾ ਹਾਂ, ਜਿਹੜਾ ਤੁਹਾਡੇ ਅੰਦਰ ਪੈਸ਼ਨ ਹੈਗਾ, ਤੁਸੀਂ ਉਹ ਬਾਹਰ ਕੱਢੋ ਅਤੇ ਆਪਣੀ ਦੁਨੀਆ ਨੂੰ ਵਿਖਾਉਣ ਦਾ ਮੌਕਾ ਦਿਓ।
ਬਿਲਕੁਲ। ਤੇ ਇਹ ਜਿਹੜਾ ਹਾਰਮੋਨੀਅਮ ਤਬਲਾ ਹੈ, ਸਿੱਖੇ ਬਿਨਾਂ ਕਿੱਦਾਂ, ਮਤਲਬ ਕਿਉਂਕਿ ਇਹਨੂੰ ਵੀ ਸਿੱਖਣਾ ਪੈਂਦਾ, ਪਹਿਲਾਂ ਵੀ ਆਪਾਂ ਦੇਖਿਆ ਕੋਈ YouTube classes ਵੀ ਲੈਂਦੇ ਸੀਗੇ ਆਨਲਾਈਨ।
ਨਹੀਂ, ਮੈਂ YouTube ਤੋਂ ਨਹੀਂ ਵੇਖਿਆ। ਮੈਂ ਜਿਵੇਂ ਗੁਰਦੁਆਰਾ ਸਾਹਿਬ ਜਾਂਦਾ ਨਾ, ਉੱਥੇ ਜਿਵੇਂ ਰਾਗੀ ਜਿਹੜੇ ਹੁੰਦੇ ਆ, ਉਹ ਤਬਲਾ ਪਲੇਅ ਕਰਦੇ, ਕੀਰਤਨ ਪਲੇਅ ਕਰਦੇ ਆ, ਉਹਨਾਂ ਵੱਲੋਂ ਵੇਖ ਵੇਖ ਕੇ ਅਤੇ ਇੱਕ ਬਾਬਾ ਜੀ ਦੀ ਵੈਸੇ ਕਿਰਪਾ ਹੈ।
ਮਤਲਬ ਉਹ ਜਿਸ ਤਰ੍ਹਾਂ ਹੱਥ ਚਲਾਉਂਦੇ ਆ, ਉਸ ਤਰ੍ਹਾਂ ਦੇਖ ਦੇਖ ਕੇ ਕਾਪੀ ਕਰਨਾ ਸ਼ੁਰੂ ਕਰਤਾ ਤੇ
ਹਾਂਜੀ, ਫਿਰ ਜਿਵੇਂ ਜਿਹੜੇ ਦਰਬਾਰ ਸਾਹਿਬ ਹੁੰਦੇ ਆ, ਉਸ ਤਾਨ ਵੀ ਕਰਦੇ ਆ ਅਤੇ ਸਾਰੇ ਗਾ ਮਾ ਪਾ ਧਾ ਨੀ ਸਾ ਸਾ ਨੀ ਧਾ ਪ ਮਾ, ਉਹ ਵੀ ਜਿਵੇਂ ਤਾਨਾਂ ਕਰਦੇ ਆ ਅਤੇ ਉਹਨਾਂ ਵੱਲ ਵੇਖ ਵੇਖ ਕੇ ਫਿਰ ਉਹ ਵੀ ਹਾਰਮੋਨੀਅਮ 'ਤੇ ਜਦੋਂ ਵਜਾਉਂਦੇ ਹੁੰਦੇ, ਮੈਂ ਉਹਨਾਂ ਵੱਲ ਵੇਖ ਕੇ ਪੂਰਾ ਸਾ ਰੇ ਗਾ ਮਾ ਪਾ ਕੱਢਿਆ ਅਤੇ ਫਿਰ ਬਾਕੀ ਮੈਂ ਬਾਕੀ ਫਿਰ ਸਾ ਰੇ ਗਾ ਮਾ 'ਤੇ ਹੀ ਵਜਾਉਂਦਾ।
ਕਿਆ ਬਾਤ ਹੈ। ਤੇ ਜਾਂਦੇ ਜਾਂਦੇ ਕੋਈ ਐਂਡ ਕਰ ਦਿਓ ਇੱਕ ਕੋਈ ਮਿਊਜ਼ਿਕ ਆਪਣਾ, ਕੋਈ ਇਸ ਤਰੀਕੇ ਦਾ ਹੋਵੇ, ਕੋਈ Song ਹੋਵੇ ਜਿਹੜਾ ਦਿਲ ਦੇ ਕਰੀਬ ਹੋਵੇ, ਚਾਹੇ ਡਿਵੋਸ਼ਨਲ ਹੀ ਹੋਵੇ, ਲੇਕਿਨ ਦਿਲ ਦੇ ਕਰੀਬ ਹੋਵੇ ਕਿ ਯਾਰ ਨਹੀਂ, ਇਹਦੇ ਲਿਰਿਕਸ ਬਹੁਤ ਵਧੀਆ ਵਾ।
ਹਾਂਜੀ, ਜ਼ਰੂਰ। ਤੇਰਾ ਜਾਣਾ ਕਿਹੜੇ ਢੰਗ ਦਾ ਏ, ਮੇਰਾ ਸੋਚਾਂ ਵਿੱਚ ਦਿਲ ਲੰਘਦਾ ਏ। ਸਾਰੀ ਰਾਤ ਨਾ ਅੱਖੀਆਂ ਸੌਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ। ਵੇ ਛੇਤੀ ਆ ਜਾ ਵੇ ਦਿਲਦਾਰਾ, ਦੁੱਖ ਮੇਰੇ ਦਾ ਕਰ ਕੋਈ ਚਾਰਾ। ਵੇ ਛੇਤੀ ਆ ਜਾ ਵੇ ਦਿਲਦਾਰਾ, ਦੁੱਖ ਮੇਰੇ ਦਾ ਕਰ ਕੋਈ ਚਾਰਾ। ਗੱਲਾਂ ਕਰ ਲੈ ਆ ਕੇ ਪਿਆਰ ਦੀਆਂ, ਤੈਨੂੰ ਆਸਾਂ ਵਾਜਾਂ ਮਾਰਦੀਆਂ। ਆ ਜਾ, ਦੂਰੀਆਂ ਬਹੁਤ ਸਤਾਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ। ਓ।
ਤੇ ਸੋ ਤੁਸੀਂ ਦੇਖੋ, 12 ਸਾਲ ਦੀ ਉਮਰ ਹੈ, ਨੌਲੇਜ ਕਿੰਨੀ ਹੈ, ਮੈਸੇਜ ਜਿਹੜੇ ਗੀਤ ਆਪ ਲਿਖੇ ਨੇ ਉਹਨਾਂ ਦੇ ਵਿੱਚ ਜਿਹੜੇ ਸ਼ਬਦ ਯੂਜ਼ ਕੀਤੇ ਨੇ, ਕਾਫੀਆ ਮਿਲਾਇਆ, ਲੇਕਿਨ ਜਿਹੜੇ ਪੰਜਾਬ ਦੇ ਮੌਜੂਦਾ ਹਾਲਾਤਾਂ ਬਾਰੇ ਫੀਵਰ ਵੀ ਹੈ, ਲੇਕਿਨ ਫਿਰ ਵੀ ਸਕੇਲ ਤੇ ਗਾਣਾ, ਇਸ ਤਰੀਕੇ ਦੀਆਂ ਗਰਾਰੀਆਂ ਲੈਣੀਆਂ, ਹਾਰਮੋਨੀਅਮ ਪਲੇ ਕਰਨਾ, ਤਬਲਾ ਪਲੇ ਕਰਨਾ, ਪਿਆਨੋ ਪਲੇ ਕਰਨਾ, ਇਹਨੂੰ ਕਈ ਕਈ ਸਾਲ ਲੱਗਦੇ ਨੇ ਸਿੱਖਣ ਦੇ ਵਿੱਚ, ਕਈ ਕਈ ਸਮਾਂ ਲੱਗਦਾ, ਰਿਆਜ਼ ਲੱਗਦਾ, ਲੇਕਿਨ ਪਰਮਾਤਮਾ ਦੀ ਇੱਕ ਐਸੀ ਬਖਸ਼ ਹੋਈ ਹੈ ਕਿ ਆਪਣੇ ਟੈਲੈਂਟ ਨੂੰ ਪਛਾਣ ਕੇ ਇਸ ਤਰੀਕੇ ਦਾ ਗਾ ਰਹੇ ਨੇ ਤੇ 12 ਸਾਲ ਦੀ ਉਮਰ ਦੇ ਵਿੱਚ ਇੰਨੇ ਜਿਹੜੇ ਅਵਾਰਡ ਵਿਨ ਕਰ ਲਏ ਨੇ। ਸੋ ਜ਼ਰੂਰ ਤੁਸੀਂ ਵੀ ਜਿਹੜਾ ਨੇੜੇ ਤੇੜੇ ਟੈਲੈਂਟ ਹੁੰਦਾ ਹੈ, ਉਹਨੂੰ ਪ੍ਰਮੋਟ ਕਰਿਆ ਕਰੋ, ਉਹਨੂੰ ਨਵਾਜ਼ਿਆ ਕਰੋ, ਉਹਨੂੰ ਤਰਾਸ਼ ਕੇ ਇਸ ਤਰੀਕੇ ਦੇ ਪਲੇਟਫਾਰਮ ਦੇਣ ਦੀ ਕੋਸ਼ਿਸ਼ ਕਰਿਆ ਕਰੋ ਕਿ ਉਹ ਵੀ ਆਪਣਾ ਨਾਮ ਬਣਾ ਸਕਣ। ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਗੁਰਜੋਤ ਦੇ ਨਾਲ। ਧੰਨਵਾਦ ਜੀ।